ਹਾਂਜੀ ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਅਜਬਾਨ ਏਰੀਏ 'ਚ, ਜੋ ਕਿ ਅਬੂ ਧਾਬੀ ਦਾ ਹੀ ਏਰੀਆ ਹੈ, ਔਰ ਸਾਡੀ ਕੰਪਨੀ ਇੱਥੇ ਸੋਲਰ ਪਲਾਂਟ ਬਣਾਉਣ ਜਾ ਰਹੀ ਆ। ਬਹੁਤ ਹੀ ਜ਼ਬਰਦਸਤ ਏਰੀਆ ਹੈ, ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪੂਰੀ ਰੰਬਲ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਰੰਬਲ ਹੈ, ਜਿੱਦਾਂ ਕਿ ਆਪਣੇ ਰਾਜਸਥਾਨ ਵਿੱਚ ਹੈ। ਏਰੀਆ ਬਹੁਤ ਵਧੀਆ ਹੈ ਔਰ ਧੁੱਪ ਹੋਣ ਦੀ ਵਜ੍ਹਾ ਨਾਲ ਇੱਥੇ ਊਠ ਨਹੀਂ ਦੇਖਣ ਨੂੰ ਮਿਲ ਰਿਹਾ। ਔਰ ਇਹ ਆਪਣਾ ਇੱਥੇ ਕੰਪਨੀ ਦੇ ਬੰਦੇ ਔਰ ਆਪਣੀ ਪਿਕਅਪ ਖੜੀ ਇੱਥੇ। ਗੱਡੀ ਬਹੁਤ ਮੁਸ਼ਕਲ ਨਾਲ ਨਿਕਲੀ। ਔਰ ਰਸਤਾ ਬਣ ਰਿਹਾ, ਰਸਤੇ ਦੀ ਤਿਆਰੀ, ਇੱਧਰ ਬਾਉਂਡਰੀ ਹੋ ਰਹੀ ਆ। ਔਰ ਇਹ ਗਰਮੀ ਤੋਂ ਬਚਣ ਵਾਸਤੇ।